ਰੈੜੀ। ਬੇਈਮਾਨੀ ਵਿੱਚ ਰੰਗੇ ਹੋਏ ਸਾਡੇ ਤਨ-ਮਨ ਨੂੰ ਅਚਾਨਕ ਇਮਾਨਦਾਰੀ ਦੇ ਭੂਤ ਨੇ ਆਣ ਢਾਹਿਆ ਡੰਡੀ। ਬੇਈਮਾਨੀ ਦੀ ਪੂਰੀ ਕਿਰਪਾ-ਦ੍ਰਿਸ਼ਟੀ ਹੋਣ ਦੇ ਬਾਵਜੂਦ ਸਾਡਾ ਸਰੀਰ ਬੇਸੁੱਧ ਹੋ ਕੇ ਭ੍ਰਿਸ਼ਟਾਚਾਰ ਦੇ ਚੌਂਕ ਵਿੱਚ ਚੌਫਾਲ ਡਿੱਗ ਪਿਆ ਡੰਡੀ। ਜਦੋਂ ਮੇਰਾ ਲੱਕ ਹਿੱਲਦਾ ਹਿੱਲਦਾ ਸਾਰਾ ਪਟਿਆਲਾ ਅਨੁਸਾਰ ਇਮਾਨਦਾਰੀ ਦੇ ਭੂਤ ਨੇ ਨਿਢਾਲ ਕਰਕੇ ਸਾਨੂੰ ਢਾਹਿਆ ਹੋਇਆ ਸੀ ਡੰਡੀ। ਪਰ ਵਖ਼ਤ ਆਲੇ-ਦੁਆਲੇ ਨੂੰ ਪੈ ਗਿਆ ਡੰਡੀ। ਚੁਫੇਰੇ ਲਾਲਾ-ਲਾਲਾ ਹੋ ਗਈ ਕਿ ਜੇ ਇਸਦੀ ਇਮਾਨਦਾਰੀ ਦੇ ਭੂਤ ਨੇ ਫੂਕ ਕੱਢ ਤੀ ਤਾਂ ਉਹ ਕਿਤੇ ਇਸ ਬੰਧੂ ਦੀ ਭਟਕਦੀ ਰੂਹ ਸਾਡੇ ਵਿਹੜੇ, ਸਾਡੇ ਮਹਿਕਮੇ ਵਿੱਚ ਆ ਵੜੀ ਤਾਂ ਐਵੇਂ ਨਿੱਤ ਨਵਾਂ ਭੜਥੂ ਪਾਈ ਰੱਖੂ ਡੰਡੀ। ਇੱਕ ਹਨੇਰੂ ਮੱਲ ਨੇ ਆਉਂਦਿਆਂ ਹੀ ਸਾਡੇ ਬੇਸੁਰਤ ਸਰੀਰ ਨੂੰ ਠੁੱਡੇ ਮਾਰਦਾ ਹੋਇਆ ਡੰਡ ਦੁਹਾਈ ਪਾਉਣ ਲੱਗ ਪਿਆ, "ਓਏ ਅਨਪੜ੍ਹ ਜਾਂ ਪੜ੍ਹੇ-ਲਿਖੇ ਅਨਪੜ੍ਹ ਲੋਕਾਂ ਦਾ ਹਜੂਮ ਹੀ ਲੋਕਤੰਤਰ ਦਾ ਵੱਡਾ ਥੰਮ੍ਹ ਹੁੰਦਾ ਹੈ, ਇੱਕ ਵੱਡੀ ਵੋਟ ਬੈਂਕ ਹੁੰਦੀ ਹੈ। ਇਹੀ ਲਾਈ-ਲੱਗ ਭੀੜ ਵੋਟਰ ਵੀ ਅਤੇ ਸਪੋਰਟਰ ਵੀ ਹੁੰਦੀ ਹੈ ਡੰਡੀ। ਓਏ ਜੇ ਕਿਤੇ ਇਸਦਾ ਭੂਤ ਸਿੱਖਿਆ ਦੇ ਖੇਤਰ ਵਿੱਚ ਵੜ ਗਿਆ ਤਾਂ ਪੜ੍ਹਨ-ਪੜ੍ਹਾਉਣ ਦਾ ਕੰਮ ਇਮਾਨਦਾਰੀ ਨਾਲ ਚੱਲ ਪੈਣਾ, ਲੋਕਾਂ ਨੂੰ ਮਾੜਾ-ਚੰਗਾ ਸਮਝ ਆਉਣ ਲੱਗ ਜਾਣਾ ਡੰਡੀ। ਫਿਰ ਲੋਟੂ ਮੱਲ ਅਤੇ ਲਾਰਾ-ਲੱਪਾ ਸਿੰਘ ਵਰਗੇ ਨੇਤਾਵਾਂ ਦਾ ਵੋਟ ਠੂਠਾ ਕਿਵੇਂ ਭਰੂ? ਓਏ ਜੇ ਕਿਤੇ ਇਹਦੀ ਰੂਹ ਕਾਨੂੰਨ ਰਾਖੇ ਮਹਿਕਮੇ ਵਿੱਚ ਜਾ ਵੜੀ ਤਾਂ ਸਭ ਚੋਰੀ-ਯਾਰੀ ਖ਼ਤਮ ਸਮਝੋ। ਰੈੜੀ। ਸਭ ਮਾਮਲੇ ਗੜਬੜ, ਟਾਊਟ ਵਿਚਾਰੇ ਨਾ ਘਰ ਦੇ ਅਤੇ ਨਾ ਘਾਟ ਦੇ ਰਹਿ ਜਾਣਗੇ ਡੰਡੀ। ਓਏ ਜੇ ਕਿਤੇ ਇਸਦਾ ਇਮਾਨਦਾਰੀ ਦਾ ਨਾਗ ਠੇਕੇਦਾਰੀ ਨੂੰ ਡੰਗ ਗਿਆ ਤਾਂ ਬਣੇ ਪੁਲ, ਸੜਕਾਂ, ਇਮਾਰਤਾਂ ਸਦੀਆਂ-ਸਦੀਆਂ ਤੱਕ ਕਾਇਮ ਰਹਿਣਗੀਆਂ। ਜੇ ਇਹ ਛੇਤੀ ਮਲੀਆਮੇਟ ਨਹੀਂ ਹੋਇਆ ਕਰਨਗੇ ਤਾਂ ਛਕਣ-ਛਕਾਉਣ ਦੇ ਕਾਂ ਠੂੰਗੇ ਪ੍ਰੋਜੈਕਟ ਕਿਵੇਂ ਚੱਲਣਗੇ? ਇਹ ਸਭ ਠੱਪ ਹੋ ਜਾਣਗੇ ਡੰਡੀ। ਓਏ ਜੇ ਇਸਦਾ ਭੂਤ ਸਿਹਤ ਵਿਭਾਗ ਵਿੱਚ ਘੁਸਪੈਠ ਕਰ ਗਿਆ ਤਾਂ ਸਭ ਡਾਕਟਰਾਂ ਨੂੰ ਸੱਚੀ-ਮੁੱਚੀ ਆਪਣਾ ਆਪ ਰੱਬ ਦਾ ਰੂਪ ਹੋਣ ਦਾ ਅਹਿਸਾਸ ਹੋਣ ਲੱਗ ਪਿਆ ਤਾਂ ਲੋਕਾਂ ਦਾ ਇਲਾਜ ਸਹੀ ਮਾਇਨਿਆਂ ਵਿੱਚ ਹੋਣ ਲੱਗ ਜਾਊ। ਅਸਲ ਦਵਾ ਅਤੇ ਰੋਗ ਹਵਾ ਫਿਰ ਪੁਰਾਣੇ ਜਾਣਗੇ ਨਹੀਂ ਅਤੇ ਨਵੇਂ ਤੁਰੇ ਆਉਣਗੇ ਡੰਡੀ। ਆਬਾਦੀ ਛਾਲਾਂ ਮਾਰਦੀ ਹੋਰ ਟੀਸੀ ਉੱਤੇ ਜਾ ਅੱਪੜੂ ਡੰਡੀ। ਓਏ ਜੇ ਕਿਤੇ ਇਸਦੀ ਇਮਾਨਦਾਰੀ ਦੇ ਜਰਮ ਧਾਰਮਿਕ ਆਸਥਾ ਵਿੱਚ ਰਲ ਗਏ ਤਾਂ ਨੇਕ ਕੰਮਾਂ ਦੇ ਅਮਲਾਂ ਨਾਲ ਹੀ ਹੋਣੇ ਨਿਬੇੜੇ ਦਾ ਅੰਦਰੂਨੀ ਚਾਨਣ ਹੋ ਜਾਣਾ। ਇਨਸਾਨੀਅਤ ਅਸਲ ਧਰਮ ਹੈ ਤਾਂ ਦੁਨੀਆ ਵਿੱਚ ਭਲੇ ਦੇ ਕੰਮ ਪ੍ਰਚਲਨ ਆਪਣੇ ਆਪ ਹੀ ਵਧ ਜਾਣਾ ਡੰਡੀ। ਫਿਰ ਅਖੌਤੀ ਪਖੰਡੀ ਸਾਧ-ਸਾਧਨੀਆਂ, ਬਾਬਿਆਂ, ਮਾਂਦਰੀਆਂ, ਜੋਤਸ਼ੀਆਂ ਅਤੇ ਵਹਿਮਾਂ-ਭਰਮਾਂ ਦਾ ਧੰਦਾ ਚੌਪਟ ਅਤੇ ਖੀਰ-ਪੂੜਿਆਂ ਦੀ ਕੜਾਹੀ ਮੂਧੀ ਵੱਜ ਜਾਣੀ ਹੈ ਡੰਡੀ। ਦੰਗੇ-ਫਸਾਦ ਸਭ ਛੂਹ-ਮੰਤਰ ਹੋ ਜਾਣੇ ਹਨ ਡੰਡੀ। ਓਏ ਜੇ ਇਸਦੀ ਬਿਮਾਰੀ ਦੇ ਕੀਟਾਣੂ ਕੋਰਟ-ਕਚਹਿਰੀਆਂ ਤੱਕ ਫੈਲ ਗਏ ਤਾਂ ਨਿਆਂ ਪ੍ਰਣਾਲੀ ਚੁਸਤੀ ਫੜ ਲਊ।